ਰਾਮਪਾਲ ਜੀ, ਟੋਟਲ ਕਿੰਨੀ ਹੋ ਗਈ? ਕਿੰਨੀ ਟਾਲੀ ਹੋ ਗਈ?
100 ਦੇ ਕਰੀਬ ਹੋ ਗਈ ਹੈ।
80? ਹਾਂਜੀ। ਹਾਂ, ਇਹ ਵੱਡਾ ਪਿੰਡ ਆ।
ਹਾਂਜੀ, ਹਾਂਜੀ।
ਇਹ ਉੱਥੇ ਲਾ ਰਹੇ ਸੀ ਥਾਣੇ ਦੇ ਕੋਲ। ਮੈਂ ਕਿਹਾ ਯਾਰ, ਉੱਥੇ ਕੀ ਫਾਇਦਾ, ਪਿੰਡ 'ਚ ਲਾਓ, ਕੋਈ ਬੰਦਾ ਕਮਜ਼ੋਰ ਬੰਦਾ ਵੀ ਉੱਠ ਕੇ ਆ ਜਾਂਦਾ। ਤੇ ਚਲੋ ਠੀਕ ਆ। ਬੁਖਾਰ ਬੁਖੂਰ ਦੇ ਵੀ ਆ ਰਹੇ?
ਹਾਂਜੀ, ਹਾਂਜੀ।
ਅੱਛਾ।
ਬੁਖਾਰ ਦੇ ਵੀ ਜ਼ਿਆਦਾ।
ਤੇ ਸਕਿਨ ਦੇ?
ਸਕਿਨ ਦੇ।
ਹਾਂ, ਕਿਉਂਕਿ ਹੜ੍ਹਾਂ ਦੀ ਉਹ ਹੈ ਨਾ।
ਹਾਂਜੀ।
ਹੋਰ ਨਾਲ?
ਨਾਲ ਸਰ ਉਹੀ ਥੋੜਾ ਬੁਖਾਰ ਹੋ ਗਿਆ, ਪੇਟ ਦਰਦ ਵਗੈਰਾ, ਇਹ ਉਹ, ਹਾਂਜੀ।
ਬੀਪੀ ਬੂਪੀ ਹੋਣਗੇ।
ਬੀਪੀ ਵੀ ਹੋ ਗਿਆ ਸਰ।
ਓਕੇ, ਓਕੇ। ਇਹ ਤੁਸੀਂ ਪਹਿਲੀ ਵਾਰ ਮਿਲੇ ਹੋ?
ਹਾਂਜੀ ਸਰ।
ਕੀ ਨਾਮ?
ਨਿਖਿਲ। ਨਿਖਿਲ।
ਨਿਖਿਲ, ਲੋਕਲ ਨੇ?
ਇਹ ਸਰ ਪਠਾਨਕੋਟ ਤੋਂ।
ਰਾਣੀਪੁਰ। ਰਾਣੀਪੁਰ। ਅੱਛਾ, ਅੱਛਾ, ਬਹੁਤ ਵਧੀਆ। ਠੀਕ ਹੈ ਬੇਟਾ, ਚਲੋ ਠੀਕ ਚੱਲ ਰਿਹਾ।
ਬੱਚਿਆਂ ਦੇ ਡਾਕਟਰ ਨੇ।
ਹਾਂਜੀ?
ਬੱਚਿਆਂ ਦੇ ਡਾਕਟਰ ਨੇ।
ਓਕੇ।
ਡਾਕਟਰ ਰੀਨਾ।
Okay, okay.
ਉਹ ਗਾਇਨੀ ਦੇ ਨੇ ਡਾਕਟਰ।
ਅੱਛਾ, ਗੁੱਡ, ਗੁੱਡ। Good, good.
ਹਾਂਜੀ, ਡਾਕਟਰ ਨੇਹਾ।
ਤੇ ਤੁਸੀਂ ਆਈ ਦੇ? ਓਕੇ, ਬਹੁਤ ਵਧੀਆ। ਲੈ ਲਈ ਦਵਾਈ? ਕੀ ਗੱਲ ਹੈ?
ਗੁੜੀਆ ਚੈੱਕ ਕਰਵਾਉਣਾ।
ਹਾਂਜੀ?
ਚੈੱਕ ਕਰਵਾਉਣਾ ਹੈ।
ਅੱਛਾ, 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 ਅੱਛਾ। ਚਲੋ, ਧੀਆਂ ਲਾਡਲੀਆਂ ਹੁੰਦੀਆਂ। ਇਹ ਬੇਗੋਵਾਲ ਪਿੰਡ ਦਾ ਕੋਈ ਘਰ ਰਵੇ ਨਾ ਜਿਹਨੂੰ ਪਤਾ ਨਾ ਹੋਵੇ ਮੈਡੀਕਲ ਕੈਂਪ ਲੱਗਾ।
ਠੀਕ ਹੈ, ਠੀਕ ਹੈ।
ਹੈ ਨਾ? ਮਤਲਬ ਇੰਨੇ ਸਾਰੇ ਡਾਕਟਰ, ਆਈ ਸਪੈਸ਼ਲਿਸਟ, ਸਕਿਨ ਦਾ, ਗਾਇਨੀ ਦਾ, ਮਤਲਬ ਇੰਨੀ ਵੱਡੀ ਟੀਮ ਨਹੀਂ ਆਉਂਦੀ, ਹੈ ਨਾ?
ਹਾਂਜੀ ਸਰ।
ਤੇ ਇਹ ਵੱਖ ਵੱਖ ਲੋਕਾਂ ਨੂੰ ਘਰਾਂ ਹਾਂ, ਬਿਲਕੁਲ।
ਪਿੰਡਾਂ ਵਾਲੇ ਵੀ ਆਉਂਦੇ।
ਤੋ ਠੀਕ ਹੈ।
ਜਿੱਦਾਂ ਪੱਖੂ ਚੱਕ ਪਿੰਡ ਹੈ ਲਾਗੇ।
ਹਾਂਜੀ?
ਪੱਖੂ ਚੱਕ ਜਿਹੜੇ ਸਾਰੇ
ਹਾਂ, ਠੀਕ ਹੈ।
ਸਾਹਿਬ, ਇਹ ਮੇਰਾ ਦੋਸਤ ਆ।
ਅੱਛਾ।
ਡਾਕਟਰ ਹੈ ਵੀ ਮੁੰਡਾ।
ਹਾਂਜੀ?
ਲੈਬ ਟੈਕਨੀਸ਼ੀਅਨ ਹੈ ਜੀ।
ਅੱਛਾ, ਅੱਛਾ।
ਇਹ ਵੀ ਲੋਕਲ ਦਾ ਹੈ।
ਓਕੇ।
ਬਹੁਤ ਮਿਹਨਤੀ ਹੈ।
ਸਰ, ਸਿਹਤ, ਸੜਕ, ਸੁਰੱਖਿਆ ਔਰ ਸਿੱਖਿਆ, ਇਹ ਚਾਰ ਬੁਨਿਆਦੀ ਸਹੂਲਤਾਂ ਹੁੰਦੀਆਂ ਲੋਕਾਂ ਵਾਸਤੇ। ਸੜਕਾਂ ਦੇ ਤੁਸੀਂ ਉਦਘਾਟਨ ਕਰਕੇ ਆਏ ਹੋਏ ਹੈਗੇ ਹੋ, ਹੁਣ ਲੋਕਾਂ ਦੀ ਸਿਹਤ ਦੇਖੀ ਜਾ ਰਹੀ ਹੈਗੀ ਹੈ। ਕੀ ਕਹਿਣਾ ਤੁਹਾਡਾ, ਸਰਕਾਰ ਦਾ ਰੋਡ ਪਲਾਨ ਕੀ ਹੈਗਾ?
ਬਿਲਕੁਲ, ਹੜ੍ਹਾਂ ਤੋਂ ਬਾਅਦ ਜ਼ਿੰਦਗੀ ਇੱਕ ਵਾਰ ਫੇਰ ਸਹਿਜੇ ਸਹਿਜੇ ਲੀਹ ਤੇ ਆ ਰਹੀ ਹੈ ਔਰ ਲੋਕਾਂ ਨੂੰ ਜਿਹੜੀਆਂ ਮੂਲਭੂਤ ਸੁਵਿਧਾਵਾਂ ਨੇ, ਜਿਹੜੀਆਂ ਪਿਛਲੇ ਲਗਭਗ ਇੱਕ ਮਹੀਨੇ ਤੋਂ ਰੁਕੀਆਂ ਹੋਈਆਂ ਸਨ, ਲਗਾਤਾਰ ਉਹਦੇ ਤੇ ਕੰਮ ਕੀਤਾ ਜਾ ਰਿਹਾ ਹੈ। ਔਰ ਸਪੈਸ਼ਲ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ। ਇਤਿਹਾਸ ਦੇ ਅੰਦਰ ਹੜ੍ਹਾਂ ਤੋਂ ਪ੍ਰਭਾਵਿਤ ਹੋਣ ਤੋਂ ਬਾਅਦ ਪਹਿਲੀ ਵਾਰ ਇੱਕ ਲੋਕਾਂ ਦੇ ਦੁੱਖਾਂ ਦਰਦਾਂ ਨੂੰ ਸਮਝਣ, ਉਹਦੀ ਸਟੱਡੀ ਕਰਨ ਦੇ ਲਈ ਜਾਂ ਉਹਨੂੰ ਕੰਸੋਲੀਡੇਟ ਕਰਨ ਦੇ ਲਈ ਇੱਕ ਸੈਸ਼ਨ ਵੀ ਬੁਲਾਇਆ ਗਿਆ, ਜਿਹਦੇ ਵਿੱਚੋਂ ਮੈਂ ਅਜੇ ਹੁਣੇ ਹੀ ਇੱਥੇ ਵਾਪਸ ਪਰਤਿਆ ਔਰ ਸੋਮਵਾਰ ਫਿਰ ਇਹ ਸੈਸ਼ਨ ਚੱਲਣਾ।